नाम श्री वाहिगुरु साहिब जी का बिवाच बेंती चौपाई हमारी करो हाथ धर चा पूरन होए चित की इच्छा ताव चरना न मान रहे हमारा अपना जान करो प्रत पारा हमरे दुष्ट सब तमकाव हो आप हाथ दे मोहे बचाव हो सुखी बसे मोर परिवार सेवक सिख सब करतारा ਮੋਰ ਚਾ ਨੈਜ ਕਰ ਤਖ ਰਿਆ ਸਭ ਬਰਨ ਕੋ ਆਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਕਿ ਰਹੇ ਪਿਆਸਾ ਤਮਹ ਛਾੜ ਕੋਈ ਅਵਰ ਨਾ ਧਿਆਉ ਜੋ ਪਰਚਾ ਹੋ ਸੋ ਤਮ ਤੇ ਤਾਉ ਸੇਵਕ ਸਖ ਹਮਾਰੇ ਤਾਰਿ ਹੈ ਚੋਂ ਚੋਂ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਅਬਰਿਆ मरन कालका त्रास नेवरिया होजो सदा हम बरे पच्चा श्री असितु जु जुकरे होरा चा राख लहो महराका नगरै साहिब संत सहाए प्यारे दीन बंद दुष्टन के हंता तमहो परीचतर दास कंता काल पाए ब्रह्मा अवतरा काल पाए शिव जु अवतरा काल पाए कर बेसन प्रकासा सकल काल का की आत्मसा जावन काल योगी सब की वेदराज ब्रह्मा जूतियो जावन काल सब लोक स्वारा नमस्कार है ताहे हमारा जावन काल सब जगत बनायो देव दायत जचन उपजायो आद अंत एक अवतारा सोई गुरु सब जेहो हमारा नमस्कार तिसे को हमारी सकल प्रजा जिन आप सवारी सेवकन को सेव गुण सुख दियो सतरन को पल मो बद गियो कड़गड़ के अंतर की जानत पले बरे की पीर पशानत

ਜਬ ਆਕਰ ਕਰਤੋ ਕਬ ਹੋ ਕਬ ਹੋ ਤਮ ਮੈ ਮਿਲ ਤਦੇ ਹੀ ਤਰ ਸਭ ਹੂੰ ਜੀਤੇ ਬਦਨ ਸ੍ਰਿਸ਼ਟ ਸਭ ਧਾਰੇ ਆਪ ਆਪਣੀ ਬੋਝ ਉਚਾਰ ਤਮ ਸਭ ਹੀ ਤਰਹਿ ਤੰਗਰਾ ਆਲਮ ਜਾਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਅਜੰਬ ਤਾਕਾ ਮੋਡ ਉਚਾਰ ਤਪਿਤਾ ਜਾ ਕੋ ਪੇਵਨਾ ਪਾਵਤ ਬੇਦ ਤਾ ਕੋ ਕਰਪਾ ਹਨ ਹਨੁ ਮਾਨਤ ਮਹਾ ਮੂੜ ਕਸ਼ਪੇ ਤਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨ ਕਰਕਾ ਚੀਨਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪੈਨ ਪੈਨ ਤੋ ਹੇਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸਰੂਪਾ රराहिपपा andजਜරज से तजගന ਤप्यखाන බहර රජන්නේ कහफूरा जवබठा कසමට प्यसක एक ගठा सक्री श्ृष्ट दिखाයි अச்சම්पाාව आदजගदस्රප सेपाාව अचामेरी तम कर स उබर अසිिक स. ਦੋਸਤ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤਵ ਸਰਨੀ ਪਰੇ ਤਨਕੇ ਤੁਸ਼ਟ ਦੁਗਤ ਹਵਮਰੇ ਪਰਖ ਜਾਵਨ ਪਾਗ ਪਰੇ ਤਿਹਾਰੇ ਤਨਕੇ ਤਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੇ ਆਇ ਹੈ ਤਾਕੇ ਕਾਲ ਨਿਕਟ ਨੇ ਆਇ ਹੈ ਰਚਾ ਹੋਇ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਤਕਾਲਾ ਕਰਪਾ ਦ੍ਰਿਸ਼ਟ ਤਦ ਜਾਹਿ ਨਹਰ ਹੋ ਤਾਕੇ ਤਾਪ ਤਦ ਕਮ ਹਰ ਹੋ ਅਰੇ ਦਸੈਦ ਕਰਮ ਸਭ ਹੋਈ ਦੁਸ਼ਟ ਸ਼ਵਸ਼ੈ ਸਕੈ ਨ ਕੋਈ ਏਕ ਬਾਰ ਜਨਤ ਮੈਂ ਸਬਾਰਾ ਕਾਲ ਫਾਸਤੇ ਤਾਹੇ ਉਬਾਰ ਜੇਨ ਨਰ ਨਾਮ ਤੇ ਹਰ ਕਹਾ ਦਾਰਦ ਦੋਖ ਤੇ ਰਹਾ ਕਾਰਗਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਿਹੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹ ਬਚਾਈ ਕਾਰਗਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਿਹੋ ਉਬਾਰੇ ਸਾਰਬਠਾਰਮ ਹੋ ਹੋ ਸਹਾਈ ਦੁਸ਼ਟ ਦੋਖਤੇ ਦੇਖੋ ਬਚਾਈ ਨਾਮ ਸ਼੍ਰੀ ਵਾਹਿਗੁਰੂ ਸਹਬ ਜੀ ਕਾ ਬਿਵਾਚ ਬੇਨਤੀ ਚਾ ਪਈ ਹਮਾਰੀ ਕਰੋ ਹਾਥ ਦਰਚਾ ਪੂਰਨ ਹੋਏ ਚਿਤ ਕੀ ਇਚਾ ਤਾ ਵਚਰਨ ਨਮਾ ਗਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਸਮਰੇ ਟੋਸਟ ਸਬੈ ਤਮਕਾਵ ਹੋ ਆਪ ਹਾਥ ਦੇ ਮੋਹੇ ਬਚਾਵ ਹੋ ਸੁਖੀ ਬਾਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਕਰਤਾਰ ਮੋਰ ਅਚਾ ਨਿਜ ਕਰਤੈ ਘਰੈ ਸਭ ਬਰਨ ਕੋ ਆਜ ਸੰਗ ਰੈ ਪੂਰਨ ਹੋਏ ਹਮਾਰੀ ਆਸਾ ਤੋਰ ਪੈਨ ਨ ਕਿਰਹਿ ਪਿਆਸ ਤਮਹੇ ਸਾੜ ਕੋਈ ਅਵਰਨਾ ਤੇ ਆਉਂ ਜੋ ਬਰਚਾ ਸੋ ਤੁਮ ਤੇ ਤਾ ਸੇਵਕ ਸਖ ਹਮਾਰੇ ਤਾਰਿ ਹੈ ਚੋਂ ਚੋਂ ਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਤੇ ਮੁਝੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰੀਆ ਹੂ ਜੋ ਸਦਾ ਹਮਾਰੇ ਪਜਾ ਸ੍ਰੀ ਅਸਤਜੂ ਜੁ ਕਰ ਹੋਰ ਚੰ raल menghaनreसाhiबsत सha peare dinaनබ दुषट के hantakत percadha se kanता kaपाi្រ baबत kaपाi सेवज abaत kaपाi कर bisa प्रकाasa सកलका kiaतmas ਜਵਨ ਕਾਲ ਜੋਗੀ ਸਭ ਕੀ ਬੇਦਰਾਜ ਬ੍ਰਹਮ ਜੂਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਛਨ ਉਪਜਾਇਓ ਆਦ ਅੰਤ ਏਕੈ ਅਵਤਾਰਾ ਸੋਈ ਗੁਰੂ ਸਭ ਜੇਹੋ ਹਮਾਰਾ नमस्कार तिसे को हमारी सकल प्रजा जिन आप स्वारी सेवकन को सेवगुण सुख दियो साधारण को पल मो बद गियो करगढ़ के अंतर की जानत पलेबरे की पीर पशानत चीटी ते कुंचर असथूला साप पार कृपा दृष्ट कर फूला سنت نا دکھ پائے کی جانے جب اد کر تارا پر جاترت تب دہی اپارا جب آ کر کرت ہو کب ہوں تو میں ملت دہ تر سب ہوں جیتے بدن سرش سب تار آپ اپنی بوجھ اچار ਤਉ ਮਸਭੀ ਤੇਰਹ ਤਨਰਾ ਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਭਕਾਰ ਨਰਲੰਭ ਆਦ ਅਨੇਲ ਅਨਾਦ ਅਜਬ ਤਾਕਾ ਮੋੜ ਉਚਾਰ ਤਪੇਦ ਜਾ ਕੋ ਪੇਵ ਨਾ ਪਾਵਤ ਬੇਦ ਤਾਕੋ ਕਿਰਪਾ ਹਨ ਹਨਮਾਨਤ ਮਹਾ ਮੋੜ ਕਸ਼ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਚੀਨਤ ਨਹਿ ਪੇਵ ਆਪ ਆਪਨੀ ਬੁੱਧ ਹੈ ਜੇਤੀ ਵਰਨਤ ਪੈਨ ਪੈਨ ਤੋ ਹੈ ਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰਾਂਕ ਕਪੇ ਹੋ ਰਾਵ ਕਹੀ ਪੂਪਾ ਅੰਡਜ ਜਰਜ ਸੇ ਤਯਕੀਨੀ ਉਤਪਜ ਖਾਨ ਬੋਹਰ ਰਚਦੀਨੀ ਕਹੋ ਫੂਲ ਰਾਜ ਹਵੇ ਬੈਠਾ ਕਹੋ ਸਮਟ ਪਿਉ ਸੰਗਰੇ ਇਕੱਠਾ ਸakre ਸ੍ਰਿਸ਼ਟੇ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਚਾ ਮੇਰੀ ਤਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਤੋਸਤ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤਵ ਸਰਨੀ ਪਰੇ ਤਨਕੇ ਚੁਸਟ ਦੁਗਤ ਹਵ ਮਰੇ ਪਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨੇ ਆਇ ਹੈ ਸਰਚਾ ਹੋਇ ਤਾਹੇ ਸਭ ਕਾਲਾ ਤੁਸ਼ਟ ਅਰਿਸ਼ਟ ਤ੍ਰੇਤ ਤਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਕੇ ਤਾਪ ਤਦਕਮ ਹਰ ਹੋ ਕਰੈ ਦਸੈਦ ਕਰਮ ਸਭ ਹੋਈ ਦੁਸ਼ਟ ਚਾਵਸ਼ੈ ਸਕੈ ਨ ਕੋਈ ਏਕ ਬਾਰ ਜੰਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰ ਜੇ ਨਰ ਨਰ ਨਾਮ ਤੇ ਹਰ ਕਹਾ ਦਰਦ ਟੋਸ਼ਟ ਦੋਖ ਤੇ ਰਹਾ ਕਰਗਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੇ ਲਹੁ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਖਾੜਕ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਦੇਖੋ ਬਚਾਈ ਨਾਮ ਸ੍ਰੀ ਵਾਹਿਗੁਰੂ ਸਹਬ ਜੀ ਕਾ ਬਿਵਾਚ ਬੇਨਤੀ ਚਾ ਪਈ ਮਾਰੇ ਕਰੋ ਹਾਥ ਦਰਚਾ ਪੂਰਨ ਹੋਏ ਚਿੱਤ ਕੀ ਇਚਾ ਤਾਵ ਚਰਨ ਨਾਮ ਆ ਨਰ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਟੋਸਟ ਸਬੈ ਤੁਮ ਕਾ ਬਹੋ ਆਪ ਹਾਥ ਦੇ ਮੋਹੇ ਬਚਾ ਬਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਬੈ ਘਰ ਤਾਰਾ ਮੋਰੋ ਚਾ ਨਿਜ ਕਰਦੈ ਕਰਿਆ ਸਭ ਬੈਰਨ ਕੋ ਆਜ ਸੰਗ ਰਿਆ ਪੁਰਨ ਹੋਏ ਹਮਾਰੀ ਆਸਾ ਤੋਰ ਭਯਨ ਕੀ ਰਹਿ ਪਿਆਸ ਤਮਹ ਸਾੜ ਕੋਈ ਅਵਰ ਨਾ ਧਿਆਉ ਜੁਬਰ ਚਾਹ ਸੋ ਤੁਮ ਤੇ ਪਾ ਸੇਵਕ ਸਖ ਹਮਾਰੇ ਤਾਰਿ ਹੈ ਚੋਂ ਚੋਂ ਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਤੇ ਮੁਝੇ ਅਬਰੀਆ ਮਰਨ ਕਾਲ ਕਾ ਤਰਾਸ ਨਿਵਰੀਆ हुजो सदा हम बरे बच्चा श्री अस्तुजू जुकर होरा चा राख लो महरा का नहरे साहिब संत सहाए प्यारे दीन बंद दुष्टन के हंता तमहो प्रीचतर दास कंता काल पाए ब्रह्मा अवतरा काल पाए शिवजू अवतरा काल पाए कर बेसन प्रकाश सकल काल का की का आत्मसा जन काल सब सबकियो वेदराज ब्रह्म ज्योतियो जवन काल सब लोक स्वारा नमस्कार है ताहे हमारा जन काल सब जगत बनायो देव आद उपजा अन्त अवतारा हो हमारा ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਿਨ ਆਪਸਵਾਰੇ ਸਵਕਨ ਕੋ ਸਿਵ ਗੁਨ ਸੁਖ ਦਿਯੋ। ਸਤਰਨ ਕੋ ਪਾ ਲਮੋ ਬਦ ਗੀਓ ਕਰ ਕਰ ਕੇ ਅੰਤਰ ਕੀ ਜਾਨਤ ਪਲੇ ਪਰ ਕੀ ਪੀਰ ਪਛਾਨਤ। ਕੀਟੀ ਤੇ ਗੁੰਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ। سانتا نا کر تارا پر جاترت تاب اپارا جب دہارا جب آ کر کرت ہو کب ہوں تو میں ملت دہ تر سب ہوں جیتے بدن سیشٹ سب تار آپ اپنی بوجھ اچار ਤਉ ਮਸਭਿ ਹਿਤਰਹ ਤਨਰਾ ਲਾਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਭ ਆਦ ਅਨੇਲ ਅਨਾਦ ਅਜਬ ਤਾਕਾ ਮੂਡ ਉਚਾਰ ਤਪਿਤਾ ਜਾ ਕੋ ਪੇਵਨ ਪਾਵਤ ਬੇਦਾ ਤਾਕੋ ਕਿਰਪਾ ਹਨ ਹਨਮਾਨਤ ਮਹਾ ਮੂਡ ਕਸ਼ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਚੀਨਤ ਨਹਿ ਪੇਵ apa apa ni budeh jeti berenda tapi pen teti tamra laka na jai pasara saja pertam san eka rupa anu pasrupa arang kepe orang kehipupa anda je jerja se tajikini utupu ini. ਕਹੋ ਫੂਲ ਰਾਜ ਹਵੇ ਬੈਠਾ ਕਹੋ ਸਮਟ ਪਿਓ ਸੰਗਰੇ ਇਕੱਠਾ ਸਗਰੇ ਸ੍ਰਿਸ਼ਟੇ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਛਾ ਮੇਰੀ ਤਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਤੋਸਤ ਜਿਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤਵ ਸਰਨੀ ਪਰੇ ਤਨ ਕੇ ਤੁਸ਼ਟ ਦੁਗਤ ਹਵ ਮਰੇ ਕੋ ਰਖ ਜਾਵਨ ਪਗ ਪਰੇ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟ ਨੇ ਆਇ ਹੈ ਫਰ ਚਾਹ ਹੋਇ ਤਾਹੇ ਸਭ ਕਾਲਾ ਤੁਸ਼ਟ ਅਰਿਸ਼ਟ ਤਰੇ ਤਤ ਕਾਲਾ ਕਰ ਪਾ ਦ੍ਰਿਸ਼ਟ ਤਾਨ ਜਾਹੇ ਨਹਰ ਹੋ ਤਾਕੇ ਤਾਪ ਤਨ ਕਮ ਹਰ ਹੋ ਕਰੇ ਦਸੈਦ ਕਰਮ ਸਭ ਹੋਈ ਦੁਸ਼ਟ ਚਾਵਸ਼ੈ ਸਕੈ ਨ ਕੋਈ ਏਕ ਬਾਰ ਜਨਤ ਮੈ ਸਬਾਰਾ ਕਾਲ ਫਾਸਤੇ ਤਾਹੀ ਉਬਾਰ ਜੇ ਨਰ ਨਾਮ ਤੇ ਹਰ ਕਹਾ ਦਾਰਤ ਟੋਸ਼ਟ ਦੋਖ ਤੇ ਰਹਾ ਕਾਰਗਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੇ ਲਹੁ ਉਬਾਰੀ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਖਾੜਕ ਕੇ ਤਮੈ ਸਰਨ ਤੇ ਹਾਰੇ ਆਪ ਹਾਥ ਦੈ ਲਹੋ ਉਬਾਰੇ ਸਰਬ ਧਰਮ ਹੋ ਸਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਨਾਮ ਸ੍ਰੀ ਵਾਹਿਗੁਰੂ ਸਹਬ ਜੀ ਗਬਿ ਬਾਚ ਬੇਨਤੀ ਚਾ ਪਈ ਮਰੀ ਕਰੋ ਹੱਥ धर ਚਾਪੁਰਨ ਹੋਏ ਚਿੱਤ ਕੀ ਇਚਾ ਤਾਵ ਚਰਨ ਨਾਮ ਆਗਰ ਹੈ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਟੋਸਟ ਸਬੇ ਤੁਮ ਕਾ ਬਹੋ ਆਪ ਹੱਥ ਦੇ ਮੋਹੇ ਬਚਾ ਬਹੋ ਸੁਖੀ ਬਾਸੈ ਮੋਰ ਪਰਿਵਾਰ ਸੇਵਕ ਸਿੱਖ ਸਬੇ ਖਰਤਾਰ ਮੋਰ ਚਾ ਨਿਜ ਕਰਦੈ ਕਰਿਆ ਸਬ ਬਰਨ ਕੋ ਆਜ ਸੰਗ ਰਿਆ ਪੁਰਨ ਹੋਏ ਹਮਾਰੇ ਆਸਾ ਤੋਰ ਭਯੰਨ ਕਿਰ ਹੈ ਪਿਆਸਾ ਤਮਹ ਸਾੜ ਕੋਈ ਅਵਰ ਨਾ ਧਿਆਉ ਜੁਬਰ ਚਾਹ ਸੋ ਤੁਮ ਤੇ ਪਾ ਸੇਵਕ ਸਖ ਹਮਾਰੇ ਤਾਰਿ ਹੈ ਚੋਂ ਚੋਂਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਤੇ ਮੁਝੇ ਅਭਰੀਆ ਮਰਨ ਕਾਲ ਕਾ ਤਰਾਸ ਨਿਵਰੀਆ Tujuh sadah hamare baca sri asitu juju kare hora chan. Ho, sahib santa sahai piare di nabanda dushtan ke hanta. Tamho pri chatra brahma babatara kalapai sivju avatara. Kalapai karbisan prakasa sakalaka laka kiyatam जन सब सबकियो वेदराज ब्रह्म ज्योतियो जावनकाल काल लोक स्वारा नमस्कार है ताहे हमारा जावनकाल काल सब जगत बनायो देव दक्षन उपजा एक अवतारा हो हमारा නමසකාරතිෙසිෙහෙකො හමරී සක්කල ප්‍රජාජන ආපස්වාරී සැවකන්නකෝ සෙවගෝනසුකදීියෝ. සතරන්නකෝපල මෝබදගියෝ කරගටගේ අන්තර්ගීජානාත පලෙබයකි පිරපශන්නත. චිටිතේකුංචර අසතුूල්ලා සබ පාර්කරපා දृිෂ්ඨ කරපුුල්ලා.

ਤਉ ਮਸਭਿ ਹਿਤਰਹ ਤਦਰਾ ਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰlamb ਆਦ ਅਨੇਲ ਅਨਾਦ ਅਸਬ ਤਾਕਾ ਮੋਡ ਉਚਾਰ ਤਪਿਤਾ ਜਾ ਕੋ ਪੇਵਨਾ ਪਾਵਤ ਬੇਦ ਤਾਕੋ ਕਿਰਪਾ ਹਨ ਹਨਮਾਨਤ ਮਹਾ ਮੋਡ ਕਸ਼ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਚੀਨਤ ਨਹਿ ਪੇਵ Apa apni bodhe jeti bernada pena pena TETI terti, tamra LAKHA na jay pasara kah saja prasamsaara, ekarupa anu peserupa ARANGKA kepe ora kehiupa, andha ja jaraja si tejikini utepu jaka ini. ਕਹੋ ਫੂਲ ਰਾਜ ਹਵੇ ਬੈਠਾ ਕਹੋ ਸਮਟ ਪਿਉ ਸੰਕਰ ਇਕੱਠਾ ਸਖਰੀ ਸ੍ਰਿਸ਼ਟੇ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਛਾ ਮੇਰੀ ਤਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਦੋਸਤ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤਵ ਸਰਨੀ ਭਰੇ ਤਨਕੇ ਤੁਸ਼ਟ ਦੁਗਤ ਹਵਮਰੇ ਪਰਖ ਜਾਵਨ ਪਗ ਪਰਿ ਤਿਹਾਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਧਿਆਏ ਹੈ ਤਾਂ ਕੇ ਕਾਲ ਨਿਕਟਨੇ ਆਏ ਹੈ ਸਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤ ਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਹਰੇ ਹੋ ਤਾਕੇ ਤਾਪ ਤਦਕਮ ਹਰ ਹੋ अरद सद कर्म सब हुई दुष्ट चाव शय सकै न कोई एक बार जंत मैं सबारा सब काल फास्ते ताहि उबारा जे न नर नाम ते कहा दारत दुष्ट दोख ते रहा कारग के मैं शरण तिहारी आप हाथ दे लेहु उबारी सर्व धर्म हो सहाई दुष्ट दोख ते लहो बचाई खाडग के तमै शरण तिहारी आप हाथ द लेहो उबारी सारब धर्म हो सहाई दुष्ट दोख ते लहो बचाई नाम श्री वाघ गुरु साहिब जी का बेवाच बेनती चौपाई ਅਮਰੀ ਕਰੋ ਹਾਥ ਦਰ ਚਾ ਪੂਰਨ ਹੋਏ ਚਿਤ ਕੀ ਇਚਾ ਤਾਵ ਚਰਨ ਨ ਮਾਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤ ਪਾਰਾ ਹਮਰੇ ਟੋਸਟ ਸਬ ਤਮ ਕਾਵ ਹੋ ਆਪ ਹਾਥ ਦੇ ਮੋਹਿ ਬਚਾਵ ਹੋ ਸੁਖੀ ਬਸੈ ਮੋਰ ਪਰਿਵਾਰ ਸੇਵਕ ਸਿੱਖ ਸਬੈ ਕਰਤਾਰ ਮੋਰ ਅਛਾ ਨੈਜ ਕਰਦੇ ਕਰਿਆ ਸਭ ਬੈਰਨ ਕੋ ਆਜ ਸੰਗਰਿਆ ਉਰਨਾ ਹੋਏ ਹਮਾਰੇ ਆਸਾ ਤੋਰ ਬਯਨ ਕੀ ਰਹੇ ਪਿਆਸਾ ਤਮਹ ਸਾੜ ਕੋਈ ਅਵਰ ਨਾ ਧਾਉ ਜੁ ਬਰਚਾ ਸੋ ਤਮ ਤੇ ਤਾ ਸੇਵਕ ਸਖ ਹਮਾਰੇ ਤਾਰਿ ਹੈ ਚੋਂ ਚੋਂ ਨ ਸਤਰ ਹਮਾਰੇ ਮਾਰੇ ਹੈ ਆਪ ਹਾਥ ਦੇ ਮੁਝੇ ਅਬਰਿਆ ਮਰਨ ਕਾਲ ਕਾ ਤਰਾਸ ਨਿਵਰੀਆ ओजो सदा हमारे बच्चा श्री असितुज जुखरे होरा चांद राख लो महरा का नहरे साहिब संत सहाए प्यारे दीन बंद दुष्टन के हंता तमहो प्रीचतर दास कंता काल पाए ब्रह्मा अवतरा काल पाए शिवजु अवतरा काल पाए कर बेसन प्रकाश सकल काल का की का आत्ममासा जावन काल योगी सब यो, केओ वेदराज ब्रह्मा जूतियो जावन काल सब लोक स्वारा नमस्कार है ताहे हमारा जावन काल सब जगत बनायो देव दायत जछन उपजायो आध अंत एक अवतारा सोई गुरु सम जेहो हमारा ਨਮਸਕਾਰ ਤਿਸੇ ਕੋ ਹਮਾਰੇ ਸਕਲ ਪ੍ਰਜਾ ਜਿਨ ਆਪਸਵਾਰੇ ਸਵਕਨ ਕੋ ਸਵਗਨ ਸੁਖ ਦਿਓ ਸਚਰਨ ਗੋਪਾਲ ਮੋਬਦ ਕੀਓ ਕਰ ਕਰਕੇ ਅੰਤਰ ਕੀ ਜਾਨਤ ਪਲੇ ਪਰ ਕੀ ਪੀਰ ਪਛਾਨਤ ਕੀਟੀ ਤੇ ਕੋ ਚਰ ਅਸਥੂਲਾ ਸਭ ਪਾਰ ਕਿਰਪਾ ਦ੍ਰਿਸ਼ਟ ਕਰ ਫੂਲਾ

ਤਉ ਮਸਭਿ ਹਿਤਰਹ ਤਨਰਾ ਲਮ ਜਨਤ ਬੇਦ ਭੇਦ ਅਰ ਆਲਮ ਨਰਨਕਾਰ ਨਰਬਕਾਰ ਨਰਲੰਬ ਆਦ ਅਨੇਲ ਅਨਾਦ ਅਜਬ ਤਾਕ ਮੂਡ ਉਚਾਰ ਤਪੇਦ ਜਾ ਕੋ ਪੇਵ ਨਾ ਪਾਵਤ ਬੇਦ ਤਾਕੋ ਕਿਰਪਾ ਹਨ ਹਨ ਮਾਨਤ ਮਹਾ ਮੂਡ ਕਸ਼ਪੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸੇਵ ਨਰਨਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਪੈਨਾ ਪੈਨਾ ਤੋ ਹੇਤੇਤੀ ਤਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰਾਂਕ ਕਪੇ ਹੋ ਰਾਬ ਕਹੀ ਭੂਪਾ ਅੰਡਜ ਜਰਜ ਸੇ ਤਯਕੀਨੀ ਉਤਪਜ ਖਾਨ ਬੋਹਰ ਰਚਦੀਨੀ ਕਹੋ ਫੂਲ ਰਾਜ ਹਵੇ ਬੈਠਾ ਕਹੋ ਸਮਟ ਪਿਉ ਸੰਗਰੇ ਇਕੱਠਾ ਸakre ਸ੍ਰਿਸ਼ਟੇ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸਿਯੰ ਭਾਵ ਅਬਰਛਾ ਮੇਰੀ ਤਮ ਕਰੋ ਸਿਖ ਉਬਾਰ ਅ ਸਿਖ ਸੰਗਰੋ ਜੋਸਤ ਜਿਤੇ ਅਠਵਤ ਉਤਪਾਤਾ ਸਕਲ ਮਲੇਸ਼ ਕਰੋ ਰੰਗਾਤਾ ਜੇ ਅਸਤੁਜ ਤਵ ਸਰਨੀ ਪਰੇ ਤਨਕੇ ਤੁਸ਼ਟ ਦੁਗਤ ਹਵ ਮਰੇ ਪਰਖ ਜਾਵਨ ਪਗ ਪਰੇ ਤਿਆਰੇ ਤਨ ਕੇ ਤਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੇ ਆਇ ਹੈ ਤਾਂ ਕੇ ਕਾਲ ਨਿਕਟਨੇ ਆਇ ਹੈ ਸਰਚਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤ੍ਰੇਤ ਤਕਾਲਾ ਕਰਪਾ ਦ੍ਰਿਸ਼ਟ ਤਨ ਜਾਹੇ ਨਹਰੇ ਹੋ ਤਾਕੇ ਤਾਪ ਤਨ ਕਮ ਹਰ ਹੋ हरद सद कर्म सब हुई दुष्ट चाव शै सकै न कोई एक बार जंत मैं सब बारा काल फास्ते ताहि उबारा जेन नर नाम ते हर कहा दारत दोष्ट दोख ते रहा कारग त मैं शरण तिहारी आप हाथ दे लेहु उबारी सर्व ठर्म हो, हो सहाई दुष्ट दोहते लह बचाई खाडग के तमे शरण तिहारी आप हाथ दे लेहो उबारी सर्व धर्म हो सहाई दुष्ट दोहते लह बचाई वाहिगुरु जी का खालसा वाहिगुरु जी की फतेह